ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 46 ਨਵਾਬਜ਼ਾਦਾ। ਚਿੱਕੜ ਦੇ ਵਿੱਚ ਕਮਲ ਖਿਲੇ ਜਦ ਕੱਛੂ ਕੁੰਮੇ ਹਮਲੇ ਕਰਦੇ ਹੂ, ਜਦ ਟੀਸੀ ਤੇ ਬੇਰ ਕੋਈ ਪੱਕਣ ਚਿੜੀਆਂ ਤੋਤੇ ਠੂੰਗਾਂ ਭਰਦੇ ਹੂ। ਪੰਜਵੀਂ ਜਮਾਤ ਚੋਂ ਪਿੰਡ ਦੇ ਸਰਕਾਰੀ ਸਕੂਲ ਤੋਂ ਫਸਟ ਆਉਣ ਤੇ ਮੇਰੇ ਘਰਦਿਆਂ ਵੱਲੋਂ ਮੈਨੂੰ ਛੇਵੀਂ ਜਮਾਤ ਵਿੱਚ ਸਰਕਾਰੀ ਹਾਈ ਸਕੂਲ ਭਾਈ ਕੀ ਪਿਸ਼ੌਰ ਵਿੱਚ ਦਾਖਲ ਕਰਵਾਇਆ ਤੇ ਨਾਲ ਹੀ 2.5 ਕਿਲੋਮੀਟਰ ਦਾ ਫਾਸਲਾ ਪੈਦਲ ਤੈਅ ਕਰਨ ਨਾਲੋਂ ਨਵਾਂ ਨਕੋਰ ਸਾਈਕਲ ਇਨਾਮ ਵਜੋਂ ਲੈ ਕੇ ਦੇ ਦਿੱਤਾ। ਮੇਰੇ ਪਿੰਡ ਦੇ ਬਹੁਤ ਸਾਰੇ ਵੱਡੇ ਬੱਚੇ ਵੀ ਪੈਦਲ ਹੀ ਪੜ੍ਹਨ ਜਾਇਆ ਕਰਦੇ ਸਨ। ਭਾਵੇਂ ਸਾਡੇ ਘਰ ਦੀ ਮਾਲੀ ਹਾਲਤ ਹੋਰ ਬੱਚਿਆਂ ਦੇ ਨਿਸਬਤ ਕੋਈ ਬਹੁਤੀ ਚੰਗੀ ਵੀ ਨਹੀਂ ਸੀ। ਜਿਵੇਂ ਨਾਨਕੇ ਘਰ ਰਹਿਣ ਕਰਕੇ ਦੋਹਤਿਆਂ ਦਾ ਲਾਡ ਤੇ ਪਿਆਰ ਕੁਝ ਜ਼ਿਆਦਾ ਹੀ ਹੁੰਦਾ ਹੈ, ਇਸ ਲਈ ਮੇਰੇ ਨਾਨਾ ਜੀ ਵੱਲੋਂ ਵਿਸ਼ੇਸ਼ ਸਹੂਲਤ ਮੇਰੇ ਲਈ ਇੱਕ ਵੱਡੀ ਪ੍ਰਾਪਤੀ ਸੀ। ਭਾਈ ਕੀ ਪਿਸ਼ੌਰ ਤੋਂ ਸੰਗਤੀ ਵਾਲਾ ਦਾ ਰਸਤਾ ਕੱਚਾ ਸੀ ਤੇ ਰਸਤੇ ਵਿੱਚ ਖਾਲ ਪੁੱਟੇ ਹੁੰਦੇ, ਜੋ ਕਿਸਾਨਾਂ ਦੀਆਂ ਜ਼ਮੀਨਾਂ ਦੇ ਦੋਵੇਂ ਪਾਸੇ ਹੋਣ ਕਾਰਨ ਪਾਣੀ ਦੇ ਭਰੇ ਰਹਿੰਦੇ। ਸਾਈਕਲ ਨੂੰ ਖਾਲ ਵਿੱਚੋਂ ਦੀ ਲੰਘਾਉਣ ਨਾਲ ਖਾਲ ਦੀ ਵੱਟ ਟੁੱਟਣ ਦਾ ਖਤਰਾ ਹੁੰਦਾ ਸੀ। ਸਾਈਕਲ ਚੁੱਕ ਕੇ ਪਾਰ ਕਰਨਾ ਛੋਟੀ ਉਮਰ ਹੋਣ ਕਰਕੇ ਭਾਵ ਮੇਰੇ ਵਿੱਤ ਤੋਂ ਬਾਹਰ ਸੀ। ਖੈਰ, ਫਿਰ ਵੀ ਲਟਾ ਪੀਂਘ ਹੋ ਕੇ ਕੰਮ ਚਲਾ ਲੈਂਦੇ ਸੀ। ਰਸਤੇ ਵਿੱਚ ਇੱਕ ਕੱਸੀ ਪੈਂਦੀ ਸੀ, ਜਿਸ ਦੀ ਪੁਲੀ ਨੂੰ ਘੋੜ ਪੁਲੀ ਕਹਿੰਦੇ ਸੀ। ਇਸ ਦੇ ਉੱਤੋਂ ਦੀ ਸਿਰਫ ਪੈਦਲ ਜਾਂ ਇਕੱਲਾ ਹੀ ਸਾਈਕਲ ਲੰਘ ਸਕਦੇ ਸਨ ਜਾਂ ਖੇਤਾਂ ਨੂੰ ਜਾਣ ਵਾਲੇ ਬਲਦ, ਡੰਗਰ ਪਸ਼ੂ ਕਿਸਾਨ ਲੰਘਾ ਲੈਂਦੇ ਸਨ। ਸਾਰੇ ਬੱਚੇ ਸਕੂਲ ਦੀ ਵਰਦੀ ਪਾ ਕੇ ਜਾਂਦੇ ਸਨ। ਜਿਹੜਾ ਵਰਦੀ ਨਹੀਂ ਪਾਉਂਦਾ ਸੀ, ਉਸ ਨੂੰ ਮਾਸਟਰ ਸਵੇਰ ਦੀ ਪ੍ਰਾਰਥਨਾ ਵੇਲੇ ਹੀ ਬਾਹਰ ਕੱਢ ਕੇ ਘਰ ਨੂੰ ਪੁੱਠਾ ਮੋੜ ਦਿੰਦੇ ਸਨ। ਹਫ਼ਤੇ ਵਿੱਚ ਸ਼ਨੀਵਾਰ ਦਾ ਦਿਨ ਅਜਿਹਾ ਹੁੰਦਾ ਸੀ। ਇਸ ਦਿਨ ਬੱਚੇ ਆਪਣੀ ਮਰਜ਼ੀ ਦੇ ਕੱਪੜੇ ਪਾ ਕੇ ਜਾ ਸਕਦੇ ਸਨ। ਮੈਨੂੰ ਘਰਦਿਆਂ ਨੇ ਨਸਵਾਰੀ ਪੱਗ ਤੇ ਟੈਰੀਕਾਟ ਦੀ ਪੈਂਟ ਸੁਨਾਮ ਤੋਂ ਲੈ ਕੇ ਦਰਜ਼ੀ ਕੋਲੋਂ ਸਿਲਾ ਕੇ ਦਿੱਤੀ। ਬੁਸ਼ਰਟ ਵੀ ਕਰੀਮ ਰੰਗ ਵਿੱਚ ਨਸਵਾਰੀ ਮੀਂਹ ਕਣੀ ਦੇ ਟਿੱਕਿਆਂ ਵਾਲਾ ਸੀ। ਉਹਨਾਂ ਦਿਨਾਂ ਵਿੱਚ ਮੂੰਹ ਤੇ ਦਾੜ੍ਹੀ ਤਾਂ ਕੀ ਆਉਣੀ ਸੀ, ਸਗੋਂ ਮੈਂ ਤਾਂ ਰੰਗ ਦਾ ਭੂਰਾ ਤੇ ਕੇਸ ਵੀ ਭੂਰੇ ਸਨ, ਇਸ ਲਈ ਘਰ ਵਿੱਚ ਅਤੇ ਹੋਰ ਲੋਕ ਵੀ ਲਾਡ ਨਾਲ ਭੂਰਾ ਹੀ ਕਹਿੰਦੇ ਸਨ। ਜਦੋਂ ਮੈਂ ਉਹ ਨਸਵਾਰੀ ਰੰਗ ਦੇ ਕੱਪੜੇ ਪਾ ਕੇ ਨਵੇਂ ਸਾਈਕਲ ਤੇ ਚੜ੍ਹ ਕੇ ਪਿੰਡ ਦੇ ਕੱਚੇ ਰਸਤੇ ਸਕੂਲੋਂ ਛੁੱਟੀ ਹੋਣ ਉਪਰੰਤ ਵਾਪਸ ਆ ਰਿਹਾ ਸੀ, ਰਸਤੇ ਵਿੱਚ ਸਾਡੇ ਹੀ ਪਿੰਡ ਦੇ ਹੋਰ ਬਾਕੀ ਲੜਕੇ ਜੋ ਮੇਰੀ ਹੀ ਜਮਾਤ ਵਿੱਚ ਪੜ੍ਹਦੇ ਸਨ, ਉਹਨਾਂ ਨੇ ਰਸਤੇ ਵਿੱਚ ਇੱਕ ਗੱਲ ਮਿੱਥ ਲਈ ਕਿ ਅੱਜ ਭੂਰੇ ਯਾਨੀ ਹਰਕੇਸ਼ ਦੀ ਟੌਰ ਮਿੱਟੀ ਵਿੱਚ ਮਿਲਾਉਣੀ ਹੈ। ਇੱਕ ਨੇ ਕਿਹਾ, ਇਹ ਕੀ ਆਪਣੇ ਆਪ ਨੂੰ ਵੱਡਾ ਨਵਾਬਜ਼ਾਦਾ ਸਮਝਦਾ ਹੈ? ਇਸ ਦੀ ਪੈਂਟ ਰੇਤੇ ਵਿੱਚ ਲਬੇੜ ਕੇ ਹੀ ਸੱਪ ਸੁਕਾਉਣਾ ਹੈ। ਇਸ ਗੱਲ ਦੀ ਮੈਨੂੰ ਤਾਂ ਕੋਈ ਸਾਈ ਸਫੇਦੀ ਵੀ ਨਹੀਂ ਸੀ। ਜਦੋਂ ਉਹ ਮੁੰਡੇ, ਜਿਨ੍ਹਾਂ ਵਿੱਚੋਂ ਸਾਡੇ ਪਿੰਡ ਦੇ ਦੋ ਬ੍ਰਾਹਮਣਾਂ ਦੇ ਮੁੰਡੇ ਗਿਆਨ ਪ੍ਰਕਾਸ਼ ਤੇ ਧਰਮਪਾਲ, ਜੋ ਆਪਸ ਵਿੱਚ ਚਾਚੇ ਤਾਇਆਂ ਦੇ ਲੜਕੇ ਸਨ, ਉਹਨਾਂ ਨੇ ਇਸ ਸ਼ਰਾਰਤ ਨੂੰ ਸਰ ਅੰਜਾਮ ਦੇਣ ਲਈ ਪਹਿਲ ਕਦਮੀ ਕੀਤੀ। ਮੈਂ ਪਿੱਛੇ ਸਾਈਕਲ ਤੇ ਚੜ੍ਹ ਕੇ ਆ ਰਿਹਾ ਸੀ। ਮੇਰੇ ਅੱਗੇ ਜਾਂਦਿਆਂ ਮੁੰਡਿਆਂ ਨੇ ਇੱਕ ਦੂਜੇ ਦੀਆਂ ਬਾਹਾਂ ਵਿੱਚ ਬਾਹਾਂ ਪਾ ਕੇ ਲੰਘਣ ਲਈ ਰਸਤਾ ਰੋਕ ਕੇ ਕੰਘੀ ਪਾ ਕੇ ਤੁਰਨ ਲੱਗ ਪਏ।
ਮੈਂ ਪਿਛਲੇ ਪਾਸਿਓਂ ਸਾਈਕਲ ਦੀ ਟੱਲੀ ਵਜਾਈ, ਪਰੰਤੂ ਜਿਨ੍ਹਾਂ ਨੇ ਦਿਲ ਵਿੱਚ ਪੰਗਾ ਲੈਣ ਦੀ ਧਾਰ ਲਈ ਹੋਵੇ ਉਹਨਾਂ ਨੂੰ ਟੱਲੀ ਕੀ ਸੁਣਾਈ ਦੇਵੇ। ਮੈਂ ਟੱਲੀਆਂ ਵਜਾਉਂਦਾ ਹੋਇਆ ਅੱਗੇ ਵਧਦਾ ਗਿਆ, ਪਰੰਤੂ ਉਹ ਟਸ ਤੋਂ ਮਸ ਨਹੀਂ ਹੋਏ। ਹਸ਼ਰ ਇਹ ਹੋਇਆ ਕਿ ਮੇਰੀ ਸਾਈਕਲ ਦਾ ਅਗਲਾ ਪਹੀਆ ਤੇ ਹੈਂਡਲ ਗਿਆਨ ਪ੍ਰਕਾਸ਼ ਤੇ ਧਰਮਪਾਲ ਦੋਵੇਂ ਪੰਡਤਾਂ ਦੀਆਂ ਬਾਹਾਂ ਨੂੰ ਵੱਜ ਕੇ ਅੱਗੇ ਨਿਕਲ ਗਿਆ। ਉਹਨਾਂ ਦੋਵਾਂ ਦੀਆਂ ਕੂਹਣੀਆਂ ਤੇ ਮਾਮੂਲੀ ਸੱਟ ਲੱਗੀ, ਪਰ ਉਹਨਾਂ ਦੀ ਕੰਘੀ ਜੋ ਰਸਤਾ ਰੋਕਣ ਲਈ ਪਾਈ ਹੋਈ ਸੀ ਉਹ ਖੁੱਲ੍ਹ ਗਈ। ਜਦੋਂ ਸਾਈਕਲ ਦਾ ਪਿਛਲਾ ਪਹੀਆ ਉਹਨਾਂ ਦੇ ਕੋਲੋਂ ਦੀ ਲੰਘ ਕੇ ਗਿਆ ਤਾਂ ਉਹਨਾਂ ਨੇ ਆਪਣੀ ਹਿੰਡ ਪੁਗਾਉਣ ਲਈ ਸਾਈਕਲ ਦਾ ਕੈਰੀਅਰ ਪਿੱਛੋਂ ਖਿੱਚ ਲਿਆ, ਜਿਸ ਦੇ ਸਿੱਟੇ ਵਜੋਂ ਸਾਈਕਲ ਸਮੇਤ ਮੈਂ ਰੇਤ ਵਿੱਚ ਡਿੱਗ ਪਿਆ। ਮੇਰੀ ਨਸਵਾਰੀ ਪੱਗ ਤੇ ਪੈਂਟ ਰੇਤ ਨਾਲ ਪੂਰੀ ਤਰ੍ਹਾਂ ਲਿਬੜ ਗਈ। ਮੈਨੂੰ ਗੁੱਸਾ ਬੜਾ ਚੜ੍ਹਿਆ, ਪਰੰਤੂ ਉਹ ਬਹੁਤੇ ਤੇ ਮੈਂ ਇਕੱਲਾ। ਖੈਰ, ਸਾਈਕਲ ਚੁੱਕਿਆ, ਪੈਂਟ ਝਾੜੀ ਤੇ ਪੱਗ ਸੰਭਾਲ ਕੇ ਸਾਈਕਲ ਤੇ ਮੁੜ ਸਵਾਰ ਹੋ ਕੇ ਗੁੱਸੇ ਨਾਲ ਭਰਿਆ ਪੀਤਾ ਚੜ੍ਹ ਕੇ ਘਰ ਪੁੱਜਿਆ। ਉਹ ਪੈਦਲ ਹੋਣ ਕਰਕੇ ਥੋੜ੍ਹਾ ਲੇਟ ਆਉਣੇ ਸੀ। ਮੈਂ ਘਰ ਪੁੱਜਣ ਸਾਰ ਇੱਕਦਮ ਸਾਈਕਲ ਖੜ੍ਹੀ ਕਰਕੇ ਗੰਡਾਸਾ ਚੁੱਕਿਆ ਤੇ ਸਾਡੇ ਬਾਹਰਲੇ ਘਰ ਦੇ ਕੋਲ ਜਾ ਕੇ ਗਲੀ ਦੇ ਮੋੜ 'ਚ ਛੁਪ ਕੇ ਖੜ੍ਹ ਗਿਆ। ਉੱਥੋਂ ਉਹਨਾਂ ਨੇ ਲੰਘਣਾ ਸੀ। ਭਾਵੇਂ ਇਹ ਆਮ ਰਸਤਾ ਨਹੀਂ ਸੀ। ਮੇਰੇ ਨਾਨਕਿਆਂ ਦਾ, ਮੇਰੇ ਨਾਨਾ ਜੀ ਹੋਰੀਂ ਸਾਰੇ ਭਰਾਵਾਂ ਦੇ ਘਰ ਦਾ ਅਜੇ ਵੰਡਵਾਰਾ ਨਹੀਂ ਹੋਇਆ ਸੀ। ਖੁੱਲ੍ਹਾ ਡੁੱਲ੍ਹਾ ਘਰ ਹੋਣ ਕਰਕੇ ਅਸੀਂ ਪੂਰੇ ਦਰਵਾਜ਼ੇ ਵੀ ਬੰਦ ਨਹੀਂ ਕਰਦੇ ਸੀ। ਡੰਗਰਾਂ ਵਾਲੇ ਘਰਾਂ ਵਿੱਚੋਂ ਦੀ ਮੁੰਡੇ ਅਤੇ ਅਕਸਰ ਹੋਰ ਲੋਕ ਵੀ ਇਸ ਚੋਰ ਮੋਰੀ ਰਸਤੇ ਲੰਘ ਜਾਇਆ ਕਰਦੇ ਸਨ। ਉਹਨਾਂ ਪੰਡਤਾਂ ਨੂੰ ਤਾਂ ਆਪਣੀ ਸ਼ਰਾਰਤ ਦੀ ਕੋਈ ਭਿਣਕ ਵੀ ਨਹੀਂ ਸੀ ਕਿ ਇਸ ਦਾ ਨਤੀਜਾ ਗੰਭੀਰ ਵੀ ਹੋ ਸਕਦਾ ਹੈ। ਜਦੋਂ ਮੈਂ ਗਲੀ ਵਿੱਚੋਂ ਦੀ ਜਾ ਰਿਹਾ ਸੀ ਤਾਂ ਅੱਗੇ ਮੇਰੇ ਮਨ ਵਿੱਚ ਆਈ ਕਿ ਦੋਵਾਂ ਦੇ ਇੱਕ ਇੱਕ ਗੰਡਾਸਾ ਜੜ ਦਿਆਂਗੇ ਤੇ ਫਿਰ ਅੱਗੇ ਦੇਖਾਂਗੇ ਕੀ ਹੁੰਦਾ, ਨਹੀਂ ਤਾਂ ਇਹ ਬ੍ਰਾਹਮਣ ਰੋਜ਼ ਦਾ ਜਿਉਣਾ ਦੁੱਭਰ ਕਰ ਦੇਣਗੇ। ਖੈਰ, ਇਉਂ ਕਰਦੇ ਕਰਾਉਂਦੇ ਤੇ ਸੋਚਦੇ ਹੋਏ ਕੁਝ ਕੁ ਮਿੰਟ ਲੰਘ ਗਏ, ਕਿਉਂਕਿ ਮੈਂ ਉਹਨਾਂ ਪੈਦਲ ਆਉਣ ਵਾਲੇ ਮੁੰਡਿਆਂ ਤੋਂ 5-7 ਮਿੰਟ ਪਹਿਲਾਂ ਪੁੱਜ ਗਿਆ ਸੀ। ਉਹ ਦੋਵੇਂ ਮੁੰਡੇ ਮੋਢਿਆਂ ਵਿੱਚ ਆਪਣੇ ਬਸਤੇ ਲਮਕਾਈ ਜਦੋਂ ਗਲੀ ਦੇ ਮੋੜ ਤੇ ਪੁੱਜੇ ਤਾਂ ਉਦੋਂ ਤੱਕ ਮੇਰਾ ਗੁੱਸਾ ਕੁਝ ਢਿੱਲਾ ਹੋ ਗਿਆ ਤੇ ਖੜੋਤੇ ਹੋਏ ਦੇ ਮਨ ਵਿੱਚ ਆਇਆ, ਸਿੱਧਾ ਗੰਡਾਸਾ ਮਾਰਨ ਦੀ ਬਜਾਏ ਪੁੱਠੇ ਪਾਸੇ ਮਾਰ ਦਿੰਨੇ ਆ, ਜਿੰਨੀ ਕੁ ਇਹਨਾਂ ਨੇ ਕੀਤੀ ਸੀ ਓਨੀ ਹੀ ਬਹੁਤ ਹੈ। ਹੁਣ ਉਹ ਬਿਲਕੁਲ ਨੇੜੇ ਆ ਗਏ ਸਨ। ਜਦੋਂ ਲੰਘਣ ਲੱਗੇ ਤਾਂ ਮੈਂ ਗਿਆਨ ਪ੍ਰਕਾਸ਼ ਦੇ ਗੰਡਾਸੇ ਪੁੱਠੇ ਪਾਸਿਓਂ ਉਸ ਦੇ ਸਿਰ ਤੇ ਮਾਰਿਆ ਤੇ ਉਹ ਪਿਛਾਂਹ ਨੂੰ ਹੋ ਗਿਆ। ਉਸ ਦੇ ਕੁਝ ਸੱਟ ਵੱਜੀ। ਦੂਸਰਾ ਵਾਰ ਜਦੋਂ ਧਰਮਪਾਲ ਤੇ ਕੀਤਾ, ਇਤਨੇ ਨੂੰ ਉਹ ਹੁਸ਼ਿਆਰ ਹੋ ਗਿਆ। ਉਹ ਮੇਰੇ ਨਾਲੋਂ ਕੋਈ ਤਕੜਾ ਤੇ ਉਮਰ ਵਿੱਚ ਵੀ 1-2 ਸਾਲ ਵੱਡਾ ਸੀ। ਮੇਰੀ ਜਮਾਤ ਵਿੱਚ ਪਹਿਲਾਂ ਫੇਲ ਹੋਣ ਕਾਰਨ ਆਇਆ ਸੀ। ਜਦੋਂ ਮੈਂ ਉਸ ਦੇ ਗੰਡਾਸਾ ਪੁੱਠਾ ਕਰਕੇ ਮਾਰਿਆ ਤਾਂ ਉਸਨੇ ਆਪਣੇ ਹੱਥ ਉੱਪਰ ਕਰਕੇ ਹੱਥ ਵਿੱਚ ਹੀ ਗੰਡਾਸਾ ਫੜ ਲਿਆ। ਉਸ ਦੇ ਥੋੜ੍ਹੀ ਕੁ ਸੱਟ ਲੱਗੀ ਤੇ ਉਸ ਵਕਤ ਮੈਂ ਗੰਡਾਸਾ ਉਸ ਦੇ ਹੱਥ ਵਿੱਚ ਹੀ ਛੱਡ ਕੇ ਗਲੀ ਵੱਲ ਦੌੜ ਵੱਟ ਦਿੱਤੀ। ਧਰਮਪਾਲ ਨੇ ਗੰਡਾਸਾ ਘੁਮਾ ਕੇ ਮੇਰੇ ਵੱਲ ਸੁੱਟਿਆ, ਪਰ ਗਲੀ ਤੰਗ ਹੋਣ ਕਾਰਨ ਘੁੰਮਦੇ ਹੋਏ ਗੰਡਾਸਾ ਕੰਧ ਵਿੱਚ ਵੱਜ ਕੇ ਧਰਤੀ ਤੇ ਡਿੱਗ ਪਿਆ। ਮੈਂ ਇੰਨੇ ਨੂੰ ਬਚਾ ਲਈ ਆਪਣੇ ਘਰ ਪੁੱਜ ਚੁੱਕਾ ਸੀ। ਉਹ ਦੋਵੇਂ ਪੰਡਤ ਗੰਡਾਸਾ ਲੈ ਕੇ ਆਪਣੇ ਘਰ ਚਲੇ ਗਏ।
ਮੇਰੇ ਮਾਮਾ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ, ਉਹ ਗੁੱਸੇ ਵਿੱਚ ਆ ਕੇ ਪੰਡਤਾਂ ਦੇ ਘਰ ਵਿੱਚ ਜਾ ਕੇ ਉਹਨਾਂ ਦੇ ਮਾਪਿਆਂ ਨੂੰ ਉਲਾਂਭਾ ਦੇ ਕੇ ਆਇਆ ਤੇ ਕਿਹਾ, ਤੁਹਾਡੇ ਮੁੰਡੇ ਸਾਡੇ ਭਾਂਜੇ ਨੂੰ ਤੰਗ ਕਰਦੇ ਆ, ਇਸ ਨੂੰ ਇਕੱਲਾ ਨਾ ਤੱਕ ਲੈਣਾ, ਅਸੀਂ ਤੁਹਾਡਾ ਜੀਣਾ ਦੁੱਭਰ ਕਰ ਦਿਆਂਗੇ। ਪੰਡਤਾਂ ਨੇ ਗੰਡਾਸਾ ਮੋੜ ਦਿੱਤਾ, ਜਿਸ ਦੇ ਸਿੱਟੇ ਵਜੋਂ ਗੱਲ ਨਾ ਪੰਚਾਇਤ ਥਾਣੇ ਤੇ ਨਾ ਹੀ ਸ਼ਿਕਾਇਤ ਸਕੂਲ ਦੇ ਮਾਸਟਰਾਂ ਕੋਲ ਗਈ। ਉਸ ਦਿਨ ਤੋਂ ਬਾਅਦ ਪੰਡਤਾਂ ਨੇ ਨਾ ਮੇਰਾ ਰਸਤਾ ਰੋਕਿਆ ਤੇ ਨਾ ਹੀ ਮੇਰੇ ਵੱਲ ਅੱਖ ਚੁੱਕ ਕੇ ਦੇਖਿਆ। ਕੁਝ ਦਿਨਾਂ ਬਾਅਦ ਉਹ ਮੇਰੇ ਦੋਸਤ ਬਣ ਗਏ। ਭਾਵੇਂ ਇਹ ਘਟਨਾ ਬਹੁਤ ਛੋਟੀ ਹੈ, ਪਰ ਇਸ ਦੇ ਪਿੱਛੇ ਭਾਵ ਅਰਥ ਵੱਡੇ ਛੁਪੇ ਹੋਏ ਸਨ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।